ਹਾਂਜੀ, welcome ਹੈ ਤੁਹਾਡਾ ਮਾਈ YouTube channel ਤੇ। ਹੋਪ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਆਪਾਂ ਲੈ ਕੇ ਆਏ ਹਾਂ ਬਾਟਮ ਤੇ ਵਰਕ ਵਾਲੇ ਸੂਟ। ਸਾਰੇ ਸੂਟ ਜੋ ਹੁੰਦੇ, ਆਪਾਂ ਸਪੈਸ਼ਲ ਹੁਣ ਗਰਮੀ ਦੇ ਹੀ ਲੈ ਕੇ ਆਉਣੇ ਆ। ਵਿੱਚ ਪਾਰਟੀ ਵੇਅਰ ਸੂਟ ਵੀ ਐਡ ਹੋਣਗੇ। ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ। ਇਹ ਸੌਫਟ ਆਪਣੇ ਕੋਲ ਸਰਪਲਸ ਕਾਟਨ ਰਹੇਗਾ ਸ਼ਰਟ, ਡਿਜੀਟਲ ਪ੍ਰਿੰਟ ਵਾਲਾ। ਬਾਟਮ ਇਸ ਦੇ ਨਾਲ ਰਹੇਗੀ ਸਰਪਲਸ ਕਾਟਨ ਦੀ ਹੀ, ਬਾਟਮ ਤੇ ਵਰਕ ਮਿਲੇਗਾ। ਦੁਪੱਟਾ ਇਸ ਦੇ ਨਾਲ ਮਸਲੀਨ ਦਾ ਸੌਫਟ ਰਹੇਗਾ ਜਾਂ ਕੋਟਾ ਡੋਰੀਏ ਦਾ। 620 ਚ ਬਾਈ ਕਰ ਸਕਦੇ ਹੋ। ਇਹ ਵੀ ਦੁਪੱਟਾ ਸੂਟ ਰਹਿਣਗੇ ਗਰਮੀ ਦੇ ਲਈ। ਇਸ ਦਾ ਜੋ ਸ਼ਰਟ ਰਹੇਗਾ, ਨਾਰਮਲ ਪਣੇ ਦੇ ਵਿੱਚ 2.5 ਮੀਟਰ ਰਹੇਗਾ, ਵੱਡੇ ਪਣੇ ਦੇ ਵਿੱਚ 180। ਕੈਮਰਿਕ ਕਾਟਨ ਦਾ ਸਰਪਲਸ ਡਿਜੀਟਲ ਪ੍ਰਿੰਟਡ 2.5 ਮੀਟਰ ਇਸ ਦੇ ਨਾਲ ਕੈਮਰਿਕ ਕਾਟਨ ਦੀ ਪਲੇਨ ਬਾਟਮ ਰਹੇਗੀ। ਦੁਪੱਟਾ 2.25 ਮੀਟਰ ਰਹੇਗਾ। ਦੁਪੱਟਾ ਇਹਨਾਂ ਦੇ ਵਿੱਚ ਮਸਲੀਨ ਦਾ ਵੀ ਆ ਔਰ ਕੋਟਾ ਡੋਰੀਆ ਦਾ ਵੀ ਦੁਪੱਟਾ ਮਿਲੇਗਾ। 650 ਦੇ ਵਿੱਚ ਤੁਸੀਂ ਬਾਈ ਕਰ ਸਕਦੇ ਹੋ। ਲਾਈਨਿੰਗ ਦੀ ਕੋਈ ਜ਼ਰੂਰਤ ਨਹੀਂ ਹੈ ਇਹਨਾਂ ਸੂਟਾਂ ਤੇ। ਨੰਬਰ ਮੇਰਾ WhatsApp mention ਹੈ। ਸਕਰੀਨਸ਼ਾਟ ਲੈ ਕੇ ਜੋ ਵੀ ਤੁਹਾਨੂੰ ਇਸ ਵੀਡੀਓ ਵਿੱਚ ਸੂਟ ਪਸੰਦ ਆਉਂਦਾ, ਉਸ ਦਾ ਸਕਰੀਨਸ਼ਾਟ ਸੈਂਡ ਕਰਕੇ ਆਪਣਾ ਸੂਟ ਬੁੱਕ ਕਰਵਾ ਸਕਦੇ ਹੋ। ਕੈਸ਼ ਔਨ ਡਿਲੀਵਰੀ ਆਪਣੇ ਕੋਲ ਨਹੀਂ ਹੈ ਜੀ, ਪੇਮੈਂਟ ਐਡਵਾਂਸ ਕਰਨੀ ਪੈਂਦੀ ਆ। ਵਿਸਕੋਸ ਜਾਰਜਟ ਰਹੇਗੀ, 2.5 ਮੀਟਰ ਸ਼ਰਟ, ਥ੍ਰੈਡ ਵਰਕ ਮਿਲੇਗਾ, ਬਾਜੂ ਤੇ ਵੀ ਵਰਕ ਮਿਲੇਗਾ। ਬਾਟਮ 2.5 ਮੀਟਰ ਜਾਰਜਟ ਦੀ ਮਿਲੇਗੀ। ਦੁਪੱਟਾ 2.25 ਮੀਟਰ ਰਹੇਗਾ ਜਾਰਜਟ ਦਾ। 699 ਵਿੱਚ ਬਾਈ ਕਰ ਸਕਦੇ ਹੋ। 2.5 metre cambric cotton self printed shirt ਰਹੇਗੀ, ਥ੍ਰੈਡ ਵਰਕ ਮਿਲੇਗਾ। ਬਾਟਮ ਇਸ ਦੇ ਨਾਲ 2.5 ਮੀਟਰ ਰਹੇਗੀ ਕੈਮਰਿਕ ਕਾਟਨ ਦੀ, ਬਾਟਮ ਤੇ ਵੀ ਵਰਕ ਮਿਲੇਗਾ। ਦੁਪੱਟਾ 2.25 ਮੀਟਰ ਰਹੇਗਾ ਮਸਲੀਨ ਦਾ ਟਾਈ ਡਾਈ। 790 ਦੇ ਵਿੱਚ ਤੁਸੀਂ ਇਹ ਬਾਈ ਕਰ ਸਕਦੇ ਹੋ। 5 ਮੀਟਰ ਮਸਲੀਨ ਕਾਟਨ ਦਾ ਸੂਟ ਰਹੇਗਾ, ਫੈਂਸੀ ਥ੍ਰੈਡ ਵਰਕ ਮਿਲੇਗਾ, ਬਾਟਮ ਤੇ ਵੀ ਵਰਕ। ਦੁਪੱਟਾ ਮਸਲੀਨ ਕਾਟਨ ਦਾ ਰਹੇਗਾ 2.25 ਮੀਟਰ। 499 ਵਿੱਚ ਇਹ ਤੁਸੀਂ ਬਾਈ ਕਰ ਸਕਦੇ ਹੋ। ਨੈਕਸਟ 5 ਮੀਟਰ ਮਸਲੀਨ ਕਾਟਨ ਦਾ ਸੂਟ ਰਹੇਗਾ, ਫੈਂਸੀ ਥ੍ਰੈਡ ਵਰਕ ਮਿਲੇਗਾ, ਬਾਟਮ ਤੇ ਵੀ ਤੁਹਾਨੂੰ ਵਰਕ ਮਿਲੇਗਾ। ਦੁਪੱਟਾ ਇਸ ਦੇ ਨਾਲ ਔਰਗੈਂਜ਼ਾ ਦਾ 2.25 ਮੀਟਰ, ਫੋਰ ਸਾਈਡ ਤੁਹਾਨੂੰ ਲੈਸ ਲੱਗੀ ਮਿਲੇਗੀ ਦੁਪੱਟੇ ਉੱਤੇ। 650 ਦੇ ਵਿੱਚ ਤੁਸੀਂ ਇਹ ਸੂਟ ਬਾਈ ਕਰ ਸਕਦੇ ਹੋ। ਨੈਕ ਤੇ ਵਰਕ ਰਹੇਗਾ, ਦੇਖ ਸਕਦੇ ਹੋ, ਨੀਟ ਐਂਡ ਕਲੀਨ ਵਰਕ ਹੋਇਆਗਾ। Next 2.5 metre cambric cotton digital print shirt ਰਹੇਗੀ, ਘੇਰੇ ਤੇ ਵਰਕ ਮਿਲੇਗਾ। ਬਾਟਮ 2.5 ਮੀਟਰ ਪਲੇਨ ਰਹੇਗੀ ਕਾਟਨ ਦੀ ਔਰ ਇਸ ਦੇ ਨਾਲ ਦੁਪੱਟਾ 2.25 ਮੀਟਰ। 580 ਦੇ ਵਿੱਚ ਤੁਸੀਂ ਬਾਈ ਕਰ ਸਕਦੇ ਹੋ। 5 ਮੀਟਰ ਜਾਰਜਟ ਦਾ ਸੂਟ ਰਹੇਗਾ, ਥ੍ਰੈਡ ਵਰਕ ਮਿਲੇਗਾ ਬਾਜ਼ੂ ਤੇ ਔਰ ਬਾਟਮ ਤੇ ਵੀ ਵਰਕ ਮਿਲੇਗਾ। ਦੁਪੱਟਾ 2.25 ਮੀਟਰ ਜਾਰਜਟ ਦਾ, 599 ਵਿੱਚ ਬਾਈ ਕਰ ਸਕਦੇ ਹੋ। 190 ਵੱਡੇ ਪਣੇ ਦੇ ਵਿੱਚ ਸ਼ਰਟ ਰਹੇਗੀ ਕੈਮਰਿਕ ਕਾਟਨ ਦੀ, ਬਾਂਦਨੀ ਪ੍ਰਿੰਟਡ, ਫੈਂਸੀ ਥ੍ਰੈਡ ਵਰਕ ਮਿਲੇਗਾ। ਬਾਟਮ 2.5 ਮੀਟਰ, ਬਾਟਮ ਤੇ ਵਰਕ ਮਿਲੇਗਾ, ਕੈਮਰਿਕ ਕਾਟਨ ਦੀ ਬਾਟਮ ਰਹੇਗੀ। 2.25 ਮੀਟਰ ਮਸਲੀਨ ਦਾ ਦੁਪੱਟਾ, ਦੁਪੱਟੇ ਉੱਪਰ ਵੀ ਵਰਕ ਮਿਲੇਗਾ। 799 ਦੇ ਵਿੱਚ ਇਹ ਸੂਟ ਤੁਸੀਂ ਬਾਈ ਕਰ ਸਕਦੇ ਹੋ।
5 ਮੀਟਰ ਕੈਮਰਿਕ ਕਾਟਨ ਦਾ ਸੂਟ ਮਿਲੇਗਾ, ਥ੍ਰੈਡ ਵਰਕ ਮਿਲੇਗਾ ਘੇਰੇ ਤੇ, 2.25 ਮੀਟਰ ਇਸ ਦੇ ਨਾਲ ਸ਼ਿਫੋਨ ਦਾ ਦੁਪੱਟਾ, ਟੂ ਸਾਈਡ ਵਰਕ ਮਿਲੇਗਾ ਦੁਪੱਟੇ ਤੇ। 699 ਵਿੱਚ ਤੁਸੀਂ ਬਾਈ ਕਰ ਸਕਦੇ ਹੋ। ਨੈਕਸਟ 5 ਮੀਟਰ ਮਸਲੀਨ ਕਾਟਨ ਦਾ ਸੂਟ ਰਹੇਗਾ, ਥ੍ਰੈਡ ਵਰਕ ਮਿਲੇਗਾ, ਬਾਜ਼ੂ ਤੇ ਵੀ ਵਰਕ ਮਿਲੇਗਾ, ਦੁਪੱਟਾ 2.25 ਮੀਟਰ ਔਰਗੈਂਜ਼ਾ ਦਾ ਪ੍ਰਿੰਟਡ, 520 ਦੇ ਵਿੱਚ ਤੁਸੀਂ ਇਹ ਬਾਈ ਕਰ ਸਕਦੇ ਹੋ। 5 ਮੀਟਰ ਜਾਰਜਟ ਦਾ ਸੂਟ ਰਹੇਗਾ, ਥ੍ਰੈਡ ਵਰਕ ਮਿਲੇਗਾ, ਦੁਪੱਟਾ ਇਸ ਦੇ ਨਾਲ 2.5 ਮੀਟਰ ਰਹੇਗਾ ਔਰਗੈਂਜ਼ਾ ਦਾ, ਦੁਪੱਟੇ ਉੱਪਰ ਵੀ ਵਰਕ ਮਿਲੇਗਾ। 730 ਦੇ ਵਿੱਚ ਬਾਈ ਕਰ ਸਕਦੇ ਹੋ। ਦੋ ਸੂਟ, ਦੋ ਕਲਰ ਅਵੇਲੇਬਲ ਆਪਣੇ ਕੋਲ। ਨੈਕਸਟ ਇਹ 5 ਮੀਟਰ ਸੂਟ ਰਹੇਗਾ ਮਸਲੀਨ ਕਾਟਨ ਦਾ, ਨੈਕ ਤੇ ਵਰਕ ਮਿਲੇਗਾ, ਨਾਲ ਮਿਰਰ ਵਰਕ ਮਿਲੇਗਾ, ਬਾਜ਼ੂ ਤੇ ਵੀ ਵਰਕ ਮਿਲੇਗਾ, ਦੁਪੱਟਾ ਇਸ ਦੇ ਨਾਲ ਚਨੂਨ ਦਾ 2.25 ਮੀਟਰ ਰਹੇਗਾ। 799 ਵਿੱਚ ਇਹ ਤੁਸੀਂ ਬਾਈ ਕਰ ਸਕਦੇ ਹੋ। 3.5 ਮੀਟਰ ਵੱਡੇ ਪਣੇ ਦੇ ਵਿੱਚ ਜਾਰਜਟ ਦਾ ਸੂਟ ਰਹੇਗਾ, ਥ੍ਰੈਡ ਵਰਕ ਮਿਲੇਗਾ, ਬਾਜ਼ੂ ਤੇ ਵੀ ਵਰਕ ਮਿਲੇਗਾ, ਬਾਟਮ ਤੇ ਵੀ ਵਰਕ ਮਿਲੇਗਾ, ਦੁਪੱਟਾ ਇਸ ਦੇ ਨਾਲ 2.25 ਮੀਟਰ ਰਹੇਗਾ ਔਰਗੈਂਜ਼ਾ ਦਾ, ਲੈਸ ਲੱਗੀ ਮਿਲੇਗੀ। 650 ਵਿੱਚ ਬਾਈ ਕਰ ਸਕਦੇ ਹੋ। 2.5 ਮੀਟਰ ਵਿਸਕੋਸ ਜਾਰਜਟ ਸ਼ਰਟ ਰਹੇਗੀ, ਥ੍ਰੈਡ ਵਰਕ ਮਿਲੇਗਾ, ਬਾਟਮ 2.5 ਮੀਟਰ, ਬਾਟਮ ਤੇ ਵੀ ਵਰਕ ਮਿਲੇਗਾ, ਦੁਪੱਟਾ 2.25 ਮੀਟਰ ਰਹੇਗਾ ਜਾਰਜਟ ਦਾ, 650 ਵਿੱਚ ਬਾਈ ਕਰ ਸਕਦੇ ਹੋ। 5 ਮੀਟਰ ਮਸਲੀਨ ਕਾਟਨ ਦਾ ਸੂਟ ਰਹੇਗਾ, ਪੈਚ ਵਰਕ, ਥ੍ਰੈਡ ਵਰਕ ਮਿਲੇਗਾ ਫਰੰਟ ਸ਼ਰਟ ਤੇ, ਬਾਜ਼ੂ ਤੇ ਵੀ ਵਰਕ ਲਿਆ ਸਕਦੇ ਹੋ ਤੁਸੀਂ। 2.5 ਮੀਟਰ ਇਸ ਦੇ ਨਾਲ ਦੁਪੱਟਾ ਮਿਲੇਗਾ ਮਸਲੀਨ ਕਾਟਨ ਦਾ, ਲੈਸ ਲੱਗੀ ਮਿਲੇਗੀ। 499 ਵਿੱਚ ਬਾਈ ਕਰ ਸਕਦੇ ਹੋ। ਕਾਟਨ ਮੈਚਿੰਗ ਸੂਟ ਰਹਿਣਗੇ ਵਿਦ ਦੁਪੱਟਾ। ਸ਼ਰਟ ਰਹੇਗੀ 170 ਵੱਡੇ ਪਣੇ ਦੇ ਵਿੱਚ, ਬਾਟਮ ਇਸ ਦੇ ਨਾਲ ਪਲੇਨ ਰਹੇਗੀ 2 ਮੀਟਰ ਵੱਡੇ ਪਣੇ ਦੇ ਵਿੱਚ। 2.5 ਮੀਟਰ ਸੁਪਰ ਨੈਟ ਦੁਪੱਟਾ ਮਿਲੇਗਾ। 600 ਦੇ ਵਿੱਚ ਤੁਸੀਂ ਇਹ ਸੂਟ ਬਾਈ ਕਰ ਸਕਦੇ ਹੋ। ਪਿਓਰ ਕਾਟਨ ਮੈਚਿੰਗ ਸੂਟ ਨੇ ਗਰਮੀਆਂ ਦੇ ਲਈ, ਵਿਦਆਊਟ ਲਾਈਨਿੰਗ ਸਟਿਚ ਹੋ ਜਾਣਗੇ। ਵੀਡੀਓ ਨੂੰ ਐਂਡ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।